ਪਹਿਲਾਂ ਪਰਿਵਾਰ ਨੇ ਦੂਜੇ ਪਰਿਵਾਰ ਨੂੰ ਧੀ ਦਿੱਤੀ ਗੋਦ, ਬਾਅਦ ਦੇ ਵਿੱਚ ਆ ਕੇ ਕਰ ਲਈ ਅਗਵਾ। ਤੇ ਪਾਲ ਰਹੀ ਮਾਂ ਦਾ ਰੋ ਰੋ ਕੇ ਹੋ ਰਿਹਾ ਬੁਰਾ ਹਾਲ। ਬੱਚੀ ਨੂੰ ਵਾਪਿਸ ਮੰਗਣ ਦੇ ਲਈ ਇਨਸਾਫ ਦੀ ਲਗਾ ਰਹੀ ਹੈ ਗੁਹਾਰ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਮਜੀਠਾ ਰੋਡ ਤੇ ਇੱਕ ਪਰਿਵਾਰ ਦੇ ਵੱਲੋਂ ਧਰਨਾ ਲਗਾ ਲਿਆ ਗਿਆ, ਜਦੋਂ ਉਹਨਾਂ ਦੀ ਬੇਟੀ ਨੂੰ ਦੂਸਰੇ ਪਰਿਵਾਰ ਦੇ ਵੱਲੋਂ ਅਗਵਾ ਕਰ ਲਿਆ ਗਿਆ। ਤਾਂ ਮਾਮਲਾ ਕੁਝ ਇਸ ਤਰ੍ਹਾਂ ਸੀ ਕਿ 2 ਸਾਲ ਦੀ ਬੱਚੀ, ਜਿਸ ਨੂੰ 2 ਸਾਲ ਪਹਿਲਾਂ ਜਿਸ ਦੇ ਘਰ ਦੋ ਜੁੜਵਾ ਬੱਚੀਆਂ ਹੋਣੀਆਂ ਸੀ, ਉਸ ਪਰਿਵਾਰ ਦੇ ਵੱਲੋਂ ਇੱਕ ਬੱਚੀ ਨੂੰ ਮਜੀਠਾ ਦੇ ਰਹਿਣ ਵਾਲੇ ਇੱਕ ਪਰਿਵਾਰ ਨੂੰ ਗੋਦ ਦੇ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਪਰਿਵਾਰ ਆਪਸ ਦੇ ਵਿੱਚ ਮਿਲਦੇ ਰਹਿੰਦੇ ਨੇ, ਵਰਤਦੇ ਵੀ ਰਹਿੰਦੇ ਨੇ, ਪਰ ਜਦੋਂ 2 ਸਾਲ ਦੀ ਬੱਚੀ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਮਿਲਣ ਦੇ ਬਹਾਨੇ ਬੁਲਾਇਆ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਬੱਚੀ ਨੂੰ ਅਗਵਾ ਕਰਕੇ ਪਰਿਵਾਰਕ ਮੈਂਬਰ ਨੇ ਜਿਹੜੇ ਤੁਰ ਜਾਂਦੇ ਨੇ। ਉਸ ਤੋਂ ਬਾਅਦ ਬੱਚੀ ਨੂੰ ਪਾਲ ਰਹੇ ਮਾਂ-ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ-ਪਿਓ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਪੁਲਿਸ ਥਾਣੇ ਦੇ ਬਾਹਰ ਧਰਨਾ ਦਿੱਤਾ ਤੇ ਆਪਣੀ ਹੱਡਬੀਤੀ ਸੁਣਾਉਂਦਿਆਂ ਉਹਨਾਂ ਨੇ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਹੈ ਜੀ ਮੇਰਾ ਨਾਮ।
ਹਾਂਜੀ, ਕੀ ਨਾਮ ਆਪਣਾ?
ਮੁਕੇਸ਼ ਭਾਟੀਆ, ਸੁੰਦਰ ਨਗਰ ਦੇ ਰਹਿਣ ਵਾਲੇ ਆਪਾਂ। ਤੇ ਇਹਨਾਂ ਨੇ ਨਾ ਸਾਨੂੰ ਇੱਥੇ ਸੰਡੇ ਨੂੰ ਜਿਹੜਾ ਕਿ ਟ੍ਰਿਲੀਅਮ ਮੋਲ ਨੇ ਬੁਲਾਇਆ ਸੀ ਕਿ ਬੱਚੇ ਨੂੰ ਮਿਲਣ ਲਈ, ਦੇਖਿਆ ਨਹੀਂ ਆਪਾਂ ਬੱਚੇ ਨੂੰ, ਚਲੋ ਆਪਾਂ ਮਿਲਣਾ ਚਾਹੁੰਦੇ ਆ ਤੇ ਇੰਨੇ ਵਜੇ ਤੁਸੀਂ ਟ੍ਰਿਲੀਅਮ ਮੋਲ ਪਹੁੰਚ ਜਾਓ। ਅਸੀਂ ਉਹਦੇ ਫਿਰ ਉਹ ਇਹਨਾਂ ਨੂੰ ਕਾਲ ਕੀਤੀ, ਸਰ ਆਪਾਂ ਨਿਕਲ ਗਏ ਆ। ਕਹਿੰਦੇ ਆਪਾਂ ਵੀ ਨਿਕਲ ਕੇ ਬਸ ਪਹੁੰਚਣ ਵਾਲੇ ਆ। ਆਪਾਂ ਕਿੱਥੇ? ਕਹਿੰਦੇ ਕਿੱਥੇ ਮਿਲਣਾ? ਮੈਂ ਐਸਾ ਕਰੋ, ਫੂਡ ਪੁਆਇੰਟ ਉੱਪਰ ਆਇਓ, ਆਪਾਂ ਉੱਥੇ ਬੈਠ ਕੇ ਮਿਲ ਲੈਂਦੇ ਆ। ਇਹਨਾਂ ਨੇ ਮਿਲਣ ਆਏ ਵੇ, ਇਹਨਾਂ ਨੂੰ ਕਾਲ ਕੀਤੀ ਵੀ ਸਰ ਤੁਸੀਂ ਆਈ ਨਹੀਂ ਅਜੇ ਤੱਕ, ਬਸ ਇਹ ਤੁਹਾਡੇ ਕੋਲ ਹੀ 5 ਮਿੰਟ ਦੇ ਵਿੱਚ ਆ ਰਹੇ। ਜਦੋਂ ਆਏ ਵੇ, ਇਹਨਾਂ ਦੇ ਮਿਸਿਸ ਸੀ ਕਰਨ ਅਮਰਪ੍ਰੀਤ ਸੀ ਔਰ ਕਰਮਜੀਤ ਹੈਗੀ ਸੀ, ਜਿਹੜੇ ਦੋ ਜਾਣੇ ਪਹਿਲੇ ਆਏ। ਇਹਨਾਂ ਨੇ ਕਿਹਾ ਸੀ ਦੋ ਜਾਣੇ ਆਣਾ, ਇਸ ਤੋਂ ਇਲਾਵਾ ਹੋਰ ਕੋਈ, ਇਹਨਾਂ ਨੇ ਇਹ ਵੀ ਕਿਹਾ ਕਿ ਕੋਈ ਹੋਰ ਜਾਣਾ ਨਾ ਨਾਲ, ਆਪਣੀ ਦੋ ਜਾਣੇ ਮਿਲਣਾ ਚਾਹੁੰਦੇ ਆ। ਤੇ ਦੋ ਜਾਣੇ ਆਏ ਪਹਿਲੇ, ਉਹਨਾਂ ਨੇ ਮਿਲਿਆ, ਬੇਟੀ ਹੈ, ਚਲੋ ਉਹਨਾਂ ਨੂੰ ਉਠਾਇਆ ਵੇ, ਚਲੋ ਆਪਣਾ ਹਰ ਕਿਸੇ ਨੂੰ ਹੋਣਾ ਚਾਹੀਦਾ ਬੇਟੀ ਹੈ, ਚਲੋ ਚੁੱਕਿਆ ਉਹਨਾਂ ਨੇ। ਹਾਂਜੀ, ਇਹ ਕੋਈ ਚੀਜ਼ ਖਾਂਦੀ, ਕੈਂਡੀ ਵਗੈਰਾ ਕੋਈ ਐਨੀ ਕੋਈ ਚੋਕਲੇਟ ਵਗੈਰਾ ਖਾ ਲੈਣੀ, ਹਾਂਜੀ ਖਾ ਲੈਣੀ। ਇਹਨਾਂ ਨੇ ਚੁੱਕਿਆ ਵੀ ਕੈਂਡੀ ਲੈਣ ਦੇ ਬਹਾਨੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਕੇ ਜਿਹੜੇ ਉਹ ਹੈਗੇ ਅਮਨਵੀਰ। ਇਸ ਤੋਂ ਬਾਅਦ ਜਿਹੜੀ ਕੁੜੀ ਦਲਵਾਨ ਵਾਲੀ ਸੀ ਗੁਰਜੋਤ ਕੌਰ, ਉਹ ਸਾਡੇ ਕੋਲ ਇੱਕੋ ਦਮ ਆ ਗਏ। ਇਹਨਾਂ ਦਾ ਬ੍ਰਦਰ ਔਰ ਇਹਨਾਂ ਦਾ ਸਹੁਰਾ ਆ ਕੇ ਸਾਡੇ ਲਾਗੇ ਆ ਕੇ ਬੈਠ ਗਏ।
ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ, 2 ਸਾਲ ਤੁਸੀਂ ਪਾਲੀ ਆ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਵਰਤਦੇ ਰਹੇ?
ਮਿਲਦੇ ਵਰਤਦੇ ਰਹੇ ਜੀ, ਵੀਡੀਓ ਕਾਲ ਹੁੰਦੀ ਰਹੀ ਹੈ, WhatsApp ਤੇ ਮੈਸੇਜ ਵਗੈਰਾ ਕਰਦੇ ਰਹੇ।
ਉਹਦੇ ਵਿੱਚ
ਘਰ ਵੀ ਦੋ ਤਿੰਨ ਵਾਰੀ ਸਾਡੇ ਆਏ ਵੇ, ਮੇਰੇ ਬ੍ਰਦਰ ਇਨ ਲਾ, ਮਦਰ ਇਨ ਲਾ ਉਹਨਾਂ ਦੇ ਘਰ ਵੀ ਆਏ ਵੇ, ਸਭ ਕੁਝ ਹੁੰਦਾ ਰਿਹਾ ਵੇ।
ਉਹਨਾਂ ਨੇ 2 ਸਾਲਾਂ 'ਚ ਉਹਨਾਂ ਨੇ ਕਦੀ ਤੁਹਾਨੂੰ ਇਦਾਂ ਦਾ ਜ਼ਿਕਰ ਕੀਤਾ ਗਾ ਵੀ ਕੁੜੀ ਸਾਨੂੰ ਦੇ ਦਿਓ ਵਾਪਸ ਜਾਂ?
ਨਹੀਂ ਸਰ, ਇਹ ਕੁਛ ਨਹੀਂ ਜੇ ਆ ਗੱਲ ਸਾਨੂੰ ਪਤਾ ਹੁੰਦੀ ਕਿ ਇਸ ਤਰ੍ਹਾਂ ਕਿ ਆਪਾਂ ਕੁੜੀ ਲੈ ਜਾਣੀ, ਆਪਾਂ ਕਿਉਂ ਲੈ ਕੇ ਜਾਂਦੇ?
ਮਤਲਬ ਧੋਖੇ ਨਾਲ ਲੈ ਗਏ, ਧੋਖੇ ਨਾਲ।
ਅਸੀਂ ਤੇ ਇੱਕ ਭਰੋਸੇ ਨਾਲ ਗਏ ਕਿ ਮਿਲਦੇ ਪਏ, ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਇਹ ਸਰ ਇੱਕ ਬਹਾਨੇ ਸਿਰ ਆਏ ਕਿ ਪਹਿਲੇ ਕੈਂਡੀ ਦੇ ਬਹਾਨੇ ਨੀਚੇ ਲੈ ਗਏ, ਬਾਹਰ ਵਿੱਚ ਹੋ ਗਈ। ਉਹ ਸਾਰਾ ਟੱਬਰ ਆ ਬੈਠਾ ਸਾਡੇ ਕੋਲ ਕਿ ਬੱਚੇ ਨੂੰ ਪੁੱਛਿਆ ਮਿੰਟ ਬਾਅਦ, 15 ਅੱਧੇ ਘੰਟੇ ਬਾਅਦ ਪੁੱਛਦੇ ਰਹੇ, ਬੇਟਾ ਕਿੱਥੇ, ਉਹ ਗੁੜੀਆ ਕਿੱਥੇ ਵੇ? ਬਸ ਉਹ ਨੀਚੇ ਉਹ ਕਰਾ ਰਹੇ, ਸ਼ੋਪਿੰਗ ਕਰਵਾ ਰਹੇ, ਚੋਕਲੇਟ ਲਿਆ ਰਹੇ। ਇਹ ਕਦੇ ਕਦੇ ਸਰ ਇਹਨਾਂ ਨੇ ਕਿਡਨੈਪ ਬਾਹਰੋਂ ਬਾਹਰ।
ਬਾਹਰ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈ ਤੇ ਕੀ ਮਸਲਾ ਸੀ ਇਹਦਾ?
ਇੱਕ ਛੋਟਾ ਬੱਚਾ ਹੈ, 22 ਮਹੀਨੇ ਦਾ ਬੱਚਾ ਹੈ, ਉਹਦਾ ਦੋ ਪਰਿਵਾਰਾਂ ਦੇ ਵਿੱਚ ਆਪਸੀ ਰੌਲਾ ਪੈਂਦਾ।
ਵਿਦਆਊਟ ਕਰ ਰਹੇ ਤੁਹਾਡੇ ਕੋਲ।
ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਤੇ ਬਾਕੀ ਜੋ ਮੁਤਾਬਕ ਕਾਨੂੰਨ ਹੈ ਉਹ ਕਾਰਵਾਈ।
ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਦੂਜੀ ਧਿਰ ਨੂੰ ਵੀ ਜਲਦ ਹੀ ਬੁਲਾ ਲਿਆ ਜਾਵੇਗਾ। Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।